ਹਾਂਜੀ, ਗੁੱਡ ਮਾਰਨਿੰਗ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਤੇ ਸਵੇਰ ਦੇ ਟਾਈਮ ਜਿਹੜਾ ਹੈਗਾ ਗਾ 6:45, 7 ਕੁ ਵਜੇ ਦਾ ਟਾਈਮ ਆ ਫਰੈਂਡਸ, ਠੀਕ ਹੈ ਜੀ। ਤੇ ਮੈਂ ਜਿਹੜਾ ਹੈਗਾ ਸੀ ਰਾਤ ਕੱਪੜੇ ਧੋਤੇ ਸੀ, ਸਵੇਰੇ ਨਹੀਂ ਸੀ ਧੋਤੇ। ਕਾਫੀ ਕੱਪੜੇ ਹੋਏ ਪਏ ਸੀਗੇ। ਫਿਰ ਮੈਂ ਜਿਹੜੀ ਸੀਗੀ ਮੈਂ ਰਾਤ ਕੱਪੜੇ ਧੋਤੇ ਸੀਗੇ, ਕਿਉਂਕਿ ਕੱਲ੍ਹ ਦੇ ਬਲੌਗ 'ਚ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਆਪਾਂ ਨੇ ਕੱਪੜੇ ਧੋਣੇ ਆ, ਹੈ ਨਾ। ਕੱਪੜੇ ਧੋਣ ਵਾਲੇ ਪਏ ਆ 2 ਦਿਨਾਂ ਦੇ, ਮਤਲਬ ਕੱਪੜੇ ਧੋਤੇ ਨਹੀਂ ਗਏ ਸੀ, ਜਾਣੀ ਕਿ ਮੈਨੂੰ ਟਾਈਮ ਨਹੀਂ ਸੀ ਲੱਗਿਆ ਅਤੇ ਠੰਡ ਵੀ ਬਹੁਤ ਜ਼ਿਆਦਾ ਹੋਈ ਪਈ ਸੀ, ਮਤਲਬ ਹੱਥ ਨਾ ਠਰ ਠਰਦੇ ਜਿਹੇ ਸੀਗੇ। ਅਤੇ ਕੋਠੇ 'ਤੇ ਸੀਗਾ ਝਾੜੂ ਲਾਉਣ ਵਾਲਾ ਅਤੇ ਹਸਬੈਂਡ ਵੀ ਥੋੜ੍ਹੇ ਜਿਹੇ ਕੱਪੜੇ ਲੈ ਗਏ ਸੀ, ਪੱਗਾਂ ਲੈ ਕੇ ਆਏ ਸੀ, ਬਾਕੀ ਮੈਂ ਲੈ ਆਈ ਸੀ। ਅਤੇ ਮੈਂ ਫਟਾਫਟ ਕੋਠੇ 'ਤੇ ਲਗਾ ਰਹੀ ਜੀ ਝਾੜੂ ਪਹਿਲਾਂ, ਹੈ ਨਾ। ਮੈਂ ਕਿਹਾ ਫਿਰ ਜੇ ਮੈਂ ਪਹਿਲਾਂ ਕੱਪੜੇ ਪਾਤੇ ਫਿਰ ਉੱਪਰ, ਹੈ ਨਾ, ਵੀ ਮਿੱਟੀ ਪੈ ਜੂਗੀ ਕੱਪੜਿਆਂ 'ਚ। ਅਤੇ ਫਿਰ ਮੈਂ ਪਹਿਲਾਂ ਲਾਉਂਗੀ ਝਾੜੂ ਸਾਰੇ ਕੋਠੇ 'ਤੇ ਅਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਕੱਪੜੇ। ਸੋ ਬਲੌਗ ਨੂੰ ਕਰੋ ਇੰਜੋਏ। ਅਤੇ ਬੱਚੇ ਹਲੇ ਸੁੱਤੇ ਪਏ ਨੇ, ਬੱਚਿਆਂ ਨੂੰ ਹਲੇ ਮੈਂ ਉਠਾਇਆ ਨਹੀਂ ਹੈਗਾ। ਅਤੇ ਮੈਂ ਕਿਹਾ ਚਲੋ ਪਹਿਲਾਂ ਮੈਂ ਆਪਣੇ ਜਿਹੜੇ ਕੰਮ ਕਾਰ ਕਰਨ ਵਾਲੇ ਆ ਪਹਿਲਾਂ ਮੈਂ ਉਹ ਕਰ ਲਾਂ, ਫਿਰ ਮੈਂ ਉਹਨਾਂ ਨੂੰ ਉਠਾਊਂਗੀ ਅਤੇ ਫਿਰ ਨੂਰ ਨਹਾ ਲੂਗੀ, ਉਹਤੋਂ ਬਾਅਦ ਤਰਨ ਨੂੰ ਨਵਾ ਦੂੰਗੀ ਮੈਂ, ਠੀਕ ਹੈ ਜੀ। ਅਤੇ ਹਸਬੈਂਡ ਵੀ ਮੇਰੇ ਨਾਲ ਹੀ ਆ ਗਏ ਸੀਗੇ ਉੱਪਰ, ਕਿਉਂਕਿ ਉਹਨਾਂ ਦਾ ਹਰ ਰੋਜ਼ ਦਾ ਜਿਹੜਾ ਰੂਟੀਨ ਹੈਗਾ, ਮਤਲਬ ਉਹ ਸੁਬਾਹ ਸੁਬਾਹ ਪੰਛੀਆਂ ਨੂੰ ਦਾਣਾ ਪਾ ਕੇ ਜਾਂਦੇ ਹੁੰਦੇ ਨੇ ਇੱਥੇ ਚੋਗਾ, ਅਤੇ ਨਾਲ ਪਾਣੀ ਪਾ ਕੇ ਜਾਂਦੇ ਹੁੰਦੇ ਨੇਗੇ। ਅਤੇ ਬਸ ਉਹ ਵੀ ਮੇਰੇ ਨਾਲ ਹੀ ਸੀਗੇ ਉੱਪਰ। ਮੱਧਮ ਜਿਹੀ ਧੁੱਪ ਜਿਹੜੀ ਹੈਗੀ ਸੀ ਆਈ ਹੋਈ ਸੀ। ਅਤੇ ਮਤਲਬ ਨਾ ਇੱਥੇ ਬੱਚੇ ਵੀ ਖੇਡਦੇ ਰਹਿੰਦੇ ਨੇਗੇ ਅਤੇ ਕਾਫੀ ਖਲਾਰਾ ਪਿਆ ਹੋਇਆ ਸੀ। ਮੈਂ ਕਿਹਾ ਚਲੋ ਝਾੜੂ ਲਾ ਦਾਂ। ਅਤੇ ਸਵੇਰੇ ਸਵੇਰੇ ਨਾ ਕੰਮ ਕਰਨ ਦਾ ਵੈਸੇ ਮਤਲਬ ਬਹੁਤ ਵਧੀਆ ਲੱਗਦਾ ਕੰਮ ਕਰਨਾ। ਸਵੇਰੇ ਸਵੇਰੇ ਕੰਮ ਜਦੋਂ ਆਪਾਂ ਕਰਦੇ ਹਾਂ ਫਿਰ ਸਾਰੇ ਕੰਮ ਜਲਦੀ ਨਿਬੜ ਜਾਂਦੇ ਨੇ ਅਤੇ ਫਿਰ ਬਾਕੀ ਜਿਹੜਾ ਹੈਗਾ ਬੱਚੇ ਸਕੂਲ ਚਲੇ ਜਾਂਦੇ ਨੇ ਜਦੋਂ, ਫਿਰ ਉਸ ਤੋਂ ਬਾਅਦ ਆਪਾਂ ਹੋਰ ਕੰਮ ਕਾਰ ਕਰ ਲੈਂਦੇ ਹਾਂ, ਹੈ ਨਾ। ਜੇ ਆਪਾਂ ਸਾਰਾ ਦਿਨ ਹੀ ਕੰਮਾਂ 'ਚ ਲੱਗੇ ਰਹਿੰਦੇ ਹਾਂ ਫਿਰ ਉਹ ਬਸ ਕੰਮਾਂ 'ਚ ਹੀ ਲੰਘ ਜਾਂਦਾ। ਅਤੇ ਫਿਰ ਮੈਨੂੰ ਤਾਂ ਐਵੇਂ ਹੁੰਦਾ ਮੈਂ ਸਟਿਚਿੰਗ ਦਾ ਕਰਨਾ ਹੁੰਦਾ, ਇਸ ਲਈ ਫਿਰ ਮੈਨੂੰ ਐਂ ਹੁੰਦਾ ਫਟਾਫਟ ਕੰਮ ਨਿਬੇੜਾਂ ਅਤੇ ਮਤਲਬ ਫਿਰ ਉਸ ਤੋਂ ਬਾਅਦ ਵੀ ਮਸ਼ੀਨ 'ਤੇ ਬੈਠ ਜਾਂ ਕੰਮ ਕਰਨ ਵਾਸਤੇ। ਅਤੇ ਮੈਂ ਹਸਬੈਂਡ ਨਾਲ ਗੱਲਾਂ ਬਾਤਾਂ ਵੀ ਕਰ ਰਹੀ ਸੀ ਅਸੀਂ ਦੋਨੇ ਜਣੇ। ਬਸ ਇੱਕ ਆਹੀ ਟਾਈਮ ਹੁੰਦਾ ਜਿਹੜਾ ਸਵੇਰੇ ਸਵੇਰੇ ਅਸੀਂ ਮਤਲਬ ਐਵੇਂ ਆਪਣਾ ਕੰਮ ਕਾਰ, ਉਹ ਆਪਣਾ ਮਤਲਬ ਮੈਂ ਕੰਮ ਕਾਰ ਕਰਦੀ ਹੁੰਦੀ ਹਾਂ, ਉਹ ਕੋਲੇ ਖੜ੍ਹੇ ਰਹਿੰਦੇ ਨੇ ਕਿ ਜਿੰਨਾ ਟਾਈਮ ਉਹਨਾਂ ਨੇ ਆਫਿਸ ਨਹੀਂ ਜਾਣਾ ਹੁੰਦਾ ਨਾ, ਫਿਰ ਮੇਰੇ ਨਾਲ ਐਵੇਂ ਬਸ ਗੱਲਾਂ ਬਾਤਾਂ ਕਰ ਲੈਂਦੇ ਹਾਂ, ਜਾਂ ਫਿਰ ਜਦੋਂ ਚਾਹ ਪੀਂਦੇ ਹਾਂ ਉਦੋਂ 10 ਕੁ ਮਿੰਟ ਹੁੰਦੇ ਨੇ ਆਪਣੇ ਕੋਲੇ, ਹੈ ਨਾ। ਅਤੇ ਬਸ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਰੂਟੀਨ ਚੱਲਦਾ ਗਾ। ਅਤੇ ਹੁਣ ਤਾਂ ਵਧੀਆ ਧੁੱਪਾਂ ਲੱਗਦੀਆਂ ਨੇਗੀਆਂ, ਹੈ ਨਾ, ਧੁੱਪੇ ਬੈਠ ਜਾਂਦੇ ਹਾਂ। ਅਤੇ ਮੈਂ ਸਾਰੇ ਛੱਤ 'ਤੇ ਲਾ ਤਾ ਸੀਗਾ ਝਾੜੂ ਅਤੇ ਹੁਣ ਮੈਂ ਪਾਉਂਗੀ ਕੱਪੜੇ। ਪਹਿਲਾਂ ਮੈਂ ਤਾਰਾਂ ਨੂੰ ਨਾ ਆਉਣ ਸਾਰ ਪਹਿਲਾਂ ਤਾਂ ਸਾਫ਼ ਕੀਤਾ, ਫਿਰ ਮਤਲਬ ਜਿਹੜਾ ਸੀਗਾ ਡਸਟਿੰਗ ਮਤਲਬ ਉੱਤੇ ਪੈ ਗਈ ਮਿੱਟੀ। ਅਤੇ ਫਿਰ ਮੈਂ ਦੁਬਾਰਾ ਜਿਹੜਾ ਤਾਰਾਂ 'ਤੇ ਕੱਪੜਾ ਮਾਰ ਕੇ ਜਿਹੜੇ ਹੈਗਾ ਕੱਪੜੇ ਸੁੱਕਣੇ ਪਾ ਰਹੀ ਹਾਂ।
ਹਾਂਜੀ, ਕੱਪੜੇ ਵਗੈਰਾ ਸਾਰੇ ਧੁੱਪੇ ਪਾ ਕੇ ਆਪਾਂ, ਧੁੱਪ ਜਿਹੜੀ ਹੈਗੀ ਆ ਚੁੱਕੀ ਹੈ, ਦੇਖੋ ਤੁਸੀਂ। ਬਸ ਆਪਣੇ ਕੱਪੜਿਆਂ ਦਾ ਕੰਮ ਜਿਹੜਾ ਸੀਗਾ ਰਾਤ ਆਪਾਂ ਨਿਬੇੜਤਾ। ਟ੍ਰੇਨ ਆ ਰਹੀ ਆ। ਬਸ ਜੀ। ਦੇਖੋ, ਟ੍ਰੇਨ ਲੰਘ ਰਹੀ ਆ, ਬਿਲਕੁਲ ਨੇੜੇ ਹੀ ਆ ਸਾਡੇ ਇੱਥੇ। ਦੇਖੋ ਫਰੈਂਡਸ, ਕੱਪੜੇ ਕਾਫੀ ਜ਼ਿਆਦਾ ਹੋ ਚੁੱਕੇ ਸੀਗੇ, ਠੀਕ ਆ, ਤੇ ਆਪਾਂ ਝਾੜੂ ਵੀ ਲਗਾਤਾ, ਸਫਾਈ ਹੋ ਗਈ ਆ। ਤੇ ਮੈਂ ਸੋਚਦੀ ਹਾਂ ਨਾ ਵੀ ਇਹ ਚਾਦਰ ਨੂੰ ਵੀ ਧੁੱਪ ਲੱਗ ਚੁੱਕੀ ਹੈ ਥੋੜ੍ਹੀ ਜਿਹੀ, ਖਿਲਾਰ ਦੇ ਥੱਲੇ। ਝਾੜੂ ਨੀਚੇ ਲੈ ਜਾਂਦੀ ਹਾਂ। ਸਾਰੇ ਸਾਫ਼ ਹੋ ਗਏ, ਦੇਖੋ। ਪੂਰਾ ਮੈਂ ਕਿਹਾ ਹੁਣ ਟਾਈਮ ਹੋ ਗਿਆ। ਜਿਸ ਤਰ੍ਹਾਂ ਮੈਂ ਸੋਚਿਆ ਵੀ ਕੂੜਾ ਜਿਹੜਾ ਮੈਂ ਠਹਿਰ ਕੇ ਚੱਕ ਲੂੰਗੀ, ਕਿਉਂਕਿ ਹੁਣ ਤਾਂ ਕੂੜੇ ਵਾਲਾ ਵੀ ਲੰਘ ਗਿਆ, ਕੱਲ੍ਹ ਨੂੰ ਹੀ ਪਊਗਾ ਹੁਣ ਤਾਂ ਕੂੜਾ। ਤੇ ਬਸ ਹੁਣ ਨਾ ਫਟਾਫਟ ਬੱਚੇ ਉੱਠ ਗਏ ਨੇ, ਬਸ ਜਲਦੀ ਜਲਦੀ ਨਾਸ਼ਤਾ ਵਗੈਰਾ ਬਣਾਉਂਗੀ ਇਹਨਾਂ ਦਾ, ਹੈ ਨਾ। ਦਮ ਚੜ੍ਹ ਗਿਆ ਇੱਕਦਮ, ਫਟਾਫਟ ਝਾੜੂ ਲਾਇਆ, ਫਟਾਫਟ ਕੱਪੜੇ ਪਾਏ। ਤੇ ਫਰੈਂਡਸ ਦੇਖੋ, ਮੇਰੇ ਲਿਪਸ ਤੇ ਨਾ ਪਹਿਲਾਂ ਇੱਧਰ ਹੋ ਗਿਆ ਸੀ ਕੁਛ, ਹੁਣ ਇੱਧਰ ਹੋ ਗਿਆ, ਪਤਾ ਨਹੀਂ ਕੀ ਹੋ ਜਾਂਦਾ ਇਹ। ਬਹੁਤ ਜ਼ਿਆਦਾ ਦਰਦ ਕਰਦਾ ਵਾ। ਮੈਂ ਗਰਮ ਤੇਲ ਕਰਕੇ ਨਾ ਲਾਇਆ ਇੱਥੇ, ਫਰਕ ਪੈ ਗਿਆ ਕਾਫੀ ਹੱਦ ਤੱਕ। ਚਲੋ ਜੀ, ਆਪਾਂ ਫਿਰ ਚੱਲਦੇ ਹਾਂ ਨੀਚੇ ਤੇ ਕਰਦੇ ਹਾਂ ਘਰ ਦੇ ਕੰਮ ਕਾਰ, ਬੱਚਿਆਂ ਨੂੰ ਸਕੂਲ ਭੇਜਦੇ ਹਾਂ।
ਫਰੈਂਡਸ, ਜਦੋਂ ਮੈਂ ਨੀਚੇ ਆ ਕੇ ਦੇਖਿਆ, ਹਸਬੈਂਡ ਨੇ ਤਰਨ ਨੂੰ ਨਵ੍ਹਾਤਾ ਸੀਗਾ ਤੇ ਨੂਰ ਵੀ ਨਹਾ ਲਈ ਸੀਗੀ। ਫਿਰ ਮੈਂ ਕਿਹਾ ਵੀ ਚਲੋ ਹਲੇ ਮੇਰੇ ਕੋਲ ਟਾਈਮ ਹੈਗਾ ਗਾ, ਮੈਂ ਫਿਰ ਉਹਨਾਂ ਦਾ ਮਤਲਬ ਸਿਰ ਵਾਹ ਦੂੰਗੀ ਦੋਨਾਂ ਜਣਿਆਂ ਦਾ। ਪਹਿਲਾਂ ਮੈਂ ਕਿਹਾ ਚਲੋ ਨੀਚੇ ਜਿਹੜਾ ਹੈਗਾ ਵਿਹੜੇ 'ਚ ਝਾੜੂ ਲਾ ਦਿੰਦੇ ਹਾਂ ਆਪਾਂ, ਤੇ ਮੈਂ ਬਸ ਵਿਹੜੇ 'ਚ ਝਾੜੂ ਲਾ ਰਹੀ ਹਾਂ। ਫਰੈਂਡਸ, ਵਿਹੜੇ 'ਚ ਝਾੜੂ ਮੈਂ ਤਾਂ ਕਰਕੇ ਪਹਿਲਾਂ ਲਗਾ ਦਿੰਦੀ ਹਾਂ ਵੀ ਫਿਰ ਨਾ ਇੱਥੇ ਬਾਹਰ ਪਾਪਾ ਜੀ ਦਾ ਮੰਜਾ ਕੱਢਣਾ ਹੁੰਦਾ ਗਾ, ਫਿਰ ਅੰਦਰੋਂ ਸਫਾਈ ਕਰਨੀ ਹੁੰਦੀ ਹੈਗੀ। ਫਿਰ ਜਦੋਂ ਅੰਦਰੋਂ ਸਫਾਈ ਕਰਨ ਤੋਂ ਬਾਅਦ ਫਿਰ ਬਾਹਰ ਝਾੜੂ ਲਾਉਣਾ ਥੋੜ੍ਹਾ ਜਿਹਾ ਔਖਾ ਲੱਗਦਾ ਗਾ ਮੈਨੂੰ, ਕਿਉਂਕਿ ਪਾਪਾ ਜੀ ਦਾ ਫਿਰ ਮੰਜਾ ਬਾਹਰ ਕੱਢ ਦਿੰਦੇ ਨੇ ਹੈ ਨਾ, ਅਤੇ ਫਿਰ ਨਾਲੇ ਵਿਹੜਾ ਖਾਲੀ ਜਿਹਾ ਹੋਵੇ ਫਿਰ ਹੀ ਵਧੀਆ ਝਾੜੂ ਲੱਗ ਜਾਂਦਾ ਗਾ। ਇਸ ਲਈ ਮੈਂ ਪਾਪਾ ਜੀ ਨੂੰ ਬਾਹਰ ਕੱਢਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਵੀ ਇੱਥੇ ਝਾੜੂ ਲਗਾ ਦਿੰਦੀ ਹੁੰਦੀ ਹਾਂ। ਬਾਕੀ ਅੰਦਰਲੇ ਕੰਮ ਕਾਰ ਫਿਰ ਬਾਅਦ 'ਚ ਹੁੰਦੇ ਰਹਿੰਦੇ ਨੇ ਹੈ ਨਾ। ਅਤੇ ਗਮਲੇ ਦਿਖਾ ਰਹੀ ਸੀ, ਗਮਲਿਆਂ ਮਤਲਬ ਬਹੁਤ ਵਧੀਆ ਹੋਏ ਪਏ ਸੀ, ਸਾਰੇ ਪੌਦੇ ਜਿਹੜੇ ਵਧੀਆ ਹੋਏ ਪਏ ਨੇ। ਤੇ ਇੱਕ ਦਿਨ ਮੈਂ ਅਲੱਗ ਤੋਂ ਵੀਡੀਓ ਬਣਾਉਂਗੀ, ਠੀਕ ਹੈ ਜੀ, ਮੈਂ ਫਿਰ ਤੁਹਾਨੂੰ ਦਿਖਾਉਂਗੀ ਕਿਹੜੇ ਕਿਹੜੇ ਬੂਟੇ ਲੱਗੇ ਹੋਏ ਆਪਣੇ। ਸਾਹਮਣੇ ਖੜ੍ਹੀ ਹੈਗੀ ਸਕੂਟਰੀ ਨੂਰ ਦੀ। ਹਾਂਜੀ, ਮਤਲਬ ਬਾਹਰ ਝਾੜੂ ਵਗੈਰਾ ਲਗਾਉਣ ਤੋਂ ਬਾਅਦ ਆ ਗਈ ਸੀ ਮੈਂ ਕਿਚਨ 'ਚ। ਸਭ ਤੋਂ ਪਹਿਲਾਂ ਨਾ ਮੈਂ ਮਤਲਬ ਤੇਲ ਲਗਾਉਂਗੀ ਗਰਮ ਕਰਕੇ ਆਪਣੇ ਲਿਪਸ 'ਤੇ। ਅਤੇ ਇਸ ਤਰ੍ਹਾਂ ਨਾ ਮਤਲਬ ਜਿੱਦਣ ਦਾ ਲਿਪਸ 'ਤੇ ਇਸ ਤਰ੍ਹਾਂ ਜ਼ਖਮ ਜਿਹਾ ਹੋਇਆ ਵਾ, ਪਤਾ ਨਹੀਂ ਕੀ ਹੋਇਆ ਇਹ, ਅਤੇ ਮੈਂ ਤੇਲ ਹੀ ਗਰਮ ਕਰਕੇ ਲਗਾ ਰਹੀ ਹਾਂ, ਉਹਦੇ ਨਾਲ ਕਾਫੀ ਫਰਕ ਪੈ ਜਾਂਦਾ। ਨਹੀਂ ਤਾਂ ਨਾ ਵੀ ਇੱਕ ਚੀਜ਼ ਜਿਹੀ ਪੈਂਦੀ ਹੈ ਇਹਦੇ ਵਿੱਚ ਅਤੇ ਵੀ ਸੁੱਜ ਵੀ ਜਾਂਦਾ ਜਦੋਂ ਸਵੇਰੇ ਸਵੇਰੇ ਉੱਠਦੀ ਹਾਂ। ਇਸ ਲਈ ਮੈਂ ਹੌਲੀ ਹੌਲੀ ਗਰਮ, ਮਤਲਬ ਇੰਨਾ ਕੁ ਗਰਮ ਤੇਲ ਲਗਾ ਰਹੀ ਹਾਂ ਕਿ ਮੈਂ ਜਿਹੜਾ ਮੇਰਾ ਜ਼ਖਮ ਜਿਹੜਾ ਬੁੱਲ੍ਹ 'ਤੇ ਹੋਇਆ ਹੋਇਆ ਵੀ ਝੱਲ ਹੈ ਨਾ ਝੱਲ ਸਕਦਾ ਗਾ। ਅਤੇ ਬਸ ਮੈਂ ਤੇਲ ਲਗਾਉਣ ਤੋਂ ਬਾਅਦ ਫਿਰ ਮੈਂ ਬਣਾਉਂਗੀ ਜੀ ਮਤਲਬ ਬੱਚਿਆਂ ਵਾਸਤੇ ਪਰੌਂਠੇ, ਬੱਚਿਆਂ ਨੂੰ ਸਕੂਲ ਲੈ ਕੇ ਜਾਣੇ ਆ ਹੈ ਨਾ। ਅਤੇ ਮੈਂ ਡੇਲੀ ਪਰੌਂਠੇ ਨਹੀਂ ਬਣਾਉਂਦੀ ਹੁੰਦੀ ਹੈਗੀ, ਮਤਲਬ ਇੱਕ ਦਿਨ ਛੱਡ ਕੇ ਪਰੌਂਠੇ ਬਣਾ ਦਿੰਦੀ ਹੁੰਦੀ ਹਾਂ। ਮਤਲਬ ਕਈ ਵਾਰ ਸਿੰਪਲ ਪਰੌਂਠੇ ਬਣਾ ਦਿੰਦੀ ਹਾਂ ਨੂਣ ਵਾਲੇ, ਠੀਕ ਹੈ ਜੀ। ਅਤੇ ਨੂਰ ਤਾਂ ਨੂਣ ਵਾਲੇ ਖਾਂਦੀ ਨਹੀਂ, ਤਰਨ ਨੂਣ ਵਾਲੇ ਖਾਂਦਾ ਗਾ, ਅਤੇ ਨੂਰ ਨਮਕ ਅਤੇ ਮਿਰਚ ਅਤੇ ਉਹ ਵਾਲੇ ਖਾ ਲੈਂਦੀ ਹੁੰਦੀ ਆ। ਅਤੇ ਮੈਂ ਚੰਗੀ ਤਰ੍ਹਾਂ ਨਾ ਮੈਨੂੰ ਮਤਲਬ ਆਰਾਮ ਆ ਰਿਹਾ ਸੀਗਾ, ਮੈਂ ਲਗਾ ਰਹੀ ਸੀ ਗਰਮ ਗਰਮ ਤੇਲ ਲਿਪਸ 'ਤੇ। ਅਤੇ ਮਤਲਬ ਨੂਰ ਦੇਖੋ ਸਾਹਮਣੇ ਪ੍ਰੈਸ ਕਰ ਰਹੀ ਹੈ ਆਪਣੇ ਕੱਪੜੇ। ਅਤੇ ਬਸ ਉਹਨਾਂ ਨੂੰ ਫਟਾਫਟ ਚਾਹ ਵੀ ਦੇਣੀ ਹੈ ਗਰਮ ਕਰਕੇ। ਬਸ ਇੱਧਰ ਮੈਂ ਆਪਣਾ ਜਿਹੜਾ ਸਾਗ ਸੀਗਾ ਗਰਮ ਕਰ ਰਹੀ ਸੀ ਅਤੇ ਬਸ ਫਟਾਫਟ ਉਹਨਾਂ ਦੀ ਬਣਾਉਂਗੀ ਰੋਟੀਆਂ, ਕਿਉਂਕਿ ਅੱਜ ਸਾਗ ਆ। ਮੈਨੂੰ ਯਾਦ ਵੀ ਨਹੀਂ, ਕਿਉਂਕਿ ਮੈਂ ਐਡੀਟਿੰਗ ਕਰਦੇ ਟਾਈਮ ਹੀ ਦੇਖਿਆ ਗਾ ਵੀ ਮੈਂ ਕੀ ਬਣਾਇਆ ਸੀਗਾ।
ਅਤੇ ਫਿਰ ਮਤਲਬ ਨਾ ਬੱਚੇ ਜੋ ਪਸੰਦ ਨਾ ਹੁੰਦਾ ਬੱਚਿਆਂ ਨੂੰ ਉਹੀ ਦੇਣਾ ਚਾਹੀਦਾ ਗਾ। ਬੱਚੇ ਖਾਂਦੇ ਵੀ ਨਹੀਂ ਹੈਗੇ ਜੇ ਆਪਾਂ ਜਿੱਦ ਨਾਲ ਪਾ ਦਈਏ। ਅਤੇ ਹਾਂ, ਮੈਂ ਪਰੌਂਠੀ ਬਣਾਈ ਸੀ ਸ਼ਾਇਦ ਮੈਂ, ਹਾਂ। ਅਤੇ ਤਰਨ ਨੂੰ ਤਾਂ ਨੂਣ ਵਾਲੇ ਬਣਾ ਕੇ ਦਿੰਦੀ ਹੁੰਦੀ ਹਾਂ ਅਤੇ ਨੂਰ ਨੂੰ ਬਣਾ ਦਿੰਦੀ ਹੁੰਦੀ ਹਾਂ ਨੂਣ ਅਤੇ ਮਿਰਚ ਵਾਲੇ। ਅਤੇ ਕਈ ਵਾਰ ਮੂਲੀ ਵਾਲੇ ਪਰੌਂਠੇ, ਕਈ ਵਾਰ ਆਲੂ ਵਾਲੇ ਪਰੌਂਠੇ, ਹੈ ਨਾ। ਕਈ ਵਾਰ ਕੋਈ ਦਾਲ ਸਬਜ਼ੀ ਬਚ ਜੇ, ਆਪਾਂ ਉਹ ਵੀ ਆਟੇ 'ਚ ਗੁੰਨ ਕੇ ਜੀ ਉਹ ਵਾਲੇ ਪਰੌਂਠੇ ਬਣਾ ਲੈਂਦੇ ਹਾਂ। ਅਤੇ ਇਸ ਤਰ੍ਹਾਂ ਜਿਹੜਾ ਹੈਗਾ ਰੂਟੀਨ ਚੱਲਦਾ ਰਹਿੰਦਾ ਗਾ ਜੀ। ਚਲੋ ਜੀ, ਫਿਰ ਤੁਸੀਂ ਵੀ ਕਰੋ ਜੀ ਬਲੌਗ ਨੂੰ ਇੰਜੋਏ। ਹਾਂਜੀ, ਮਤਲਬ ਫਟਾਫਟ ਕੰਮ ਕਾਰ ਕਰਨੇ ਨੇ ਜੀ ਸਾਰੇ। ਕੰਮ ਕਾਰ ਕਰਨ ਤੋਂ ਬਾਅਦ ਫਿਰ ਆਪਾਂ ਜਾਣਾ ਗਾ ਜੀ ਅੱਜ ਸਕੂਲ ਦੇ ਵਿੱਚ। ਟੀਚਰਸ ਨੇ ਬੁਲਾਇਆ ਗਾ, ਇਸ ਲਈ ਉਹਨਾਂ ਨੂੰ ਮਿਲਣ ਵਾਸਤੇ ਆਪਾਂ ਜਾਣਾ ਗਾ। ਮਤਲਬ ਉਹਨਾਂ ਨੇ ਫੋਨ ਕਰਿਆ ਸੀ ਤੁਸੀਂ ਆ ਜਿਓ।
ਵਾਹਿਗੁਰੂ।
ਆਇਆ ਕੁਛ ਪਸੰਦ? ਹਾਂਜੀ, ਟੀਚਰਸ ਨੂੰ ਮਿਲਣ ਤੋਂ ਬਾਅਦ ਅਸੀਂ ਆਉਂਦੇ ਹੋਏ ਆ ਗਏ ਸੀਗੇ ਮੈਗਾਵਾਟ 'ਚ। ਆਪਣੇ ਇੱਥੇ ਨਿਊ ਖੁੱਲ੍ਹਿਆ ਬਰਨਾਲੇ ਦੇ ਵਿੱਚ। ਅਤੇ ਮਤਲਬ ਉੱਥੇ ਅਸੀਂ ਬੱਚਿਆਂ ਦੇ ਕੱਪੜੇ ਵਗੈਰਾ ਖਰੀਦਣ ਚਲੇ ਗਏ ਸੀਗੇ। ਅਤੇ ਮੇਰੇ ਨਾਲ ਸੀਗੀ ਮੇਰੀ ਫਰੈਂਡ ਅਤੇ ਆਪਾਂ ਉਹਨੂੰ ਵੀਡੀਓ 'ਚ ਨਹੀਂ ਲਿਆ ਹੈਗਾ। ਹਾਂਜੀ, ਤੁਸੀਂ ਵੀ ਆ ਕੇ ਇੱਥੇ ਦੇਖ ਕੇ ਜਾਇਓ, ਹੈ ਨਾ, ਮੈਗਾਵਾਟ 'ਚ ਬਰਨਾਲੇ ਡੀਮਾਰਟ ਆ ਇੱਕ ਮੈਗਾਵਾਟ ਅਤੇ ਕਾਫੀ ਵਧੀਆ ਵਰਾਇਟੀ ਆ, ਸਾਰੇ ਤਰ੍ਹਾਂ ਦੇ ਕੱਪੜੇ ਮਿਲਦੇ ਨੇ ਇੱਥੇ ਬੱਚਿਆਂ ਦੇ ਵੀ।
ਹਾਂਜੀ, ਕਿਵੇਂ ਸਾਰੇ ਠੀਕ ਠਾਕ ਹੋ ਜੀ? ਹਾਂਜੀ, ਮੈਂ ਸਿੱਧਾ ਤੁਹਾਨੂੰ ਮਿਲ ਰਹੀ ਹਾਂ, ਮਤਲਬ ਕਿ ਟਾਈਮ ਜਿਹੜਾ ਹੈਗਾ ਨਾ 2:45 ਵਜੇ ਦਾ ਟਾਈਮ ਆ ਫਰੈਂਡਸ, 2:45 ਵੱਜ ਚੁੱਕੇ ਨੇ। ਅਤੇ ਮੈਂ ਮਤਲਬ ਆਈ ਸੀਗੀ 2 ਵਜੇ ਆਈ ਸੀ ਸਹੀ, ਦੋ ਥੋੜ੍ਹਾ ਬਹੁਤ ਟਾਈਮ ਜਿਹੜਾ ਅੱਗੇ ਹੋ ਗਿਆ ਹੋਊਗਾ। 2:15 ਵਜੇ ਮੈਂ ਘਰੇ ਆਈ ਸੀ। ਮਤਲਬ ਕਿ ਮੈਂ ਨਾ ਸਾਰੇ ਕੰਮ ਕਰਨ ਨਿਬੇੜਨ ਤੋਂ ਬਾਅਦ ਅੱਜ ਸਾਨੂੰ ਸਕੂਲ 'ਚ ਬੁਲਾਇਆ ਸੀ, ਉਹਦੇ ਕਰਕੇ ਅਸੀਂ ਸਕੂਲ 'ਚ ਜਾ ਕੇ ਆਏ ਹਾਂ ਬੱਚਿਆਂ ਦੇ। ਅਤੇ ਕੱਪੜੇ ਵਗੈਰਾ ਨਾ ਸੁੱਕ ਗਏ ਨੇ ਅਤੇ ਮੈਂ ਹੁਣ ਕੱਪੜੇ ਲਾਉਂਗੀ। ਪਹਿਲਾਂ ਰੋਟੀ ਰੂਟੀ ਖਾ ਲਈ ਆ ਕੇ ਫਟਾਫਟ। ਜਿਹੜਾ ਸੀਗਾ ਮੈंने ਚਾਵਲ ਬਣਾਏ, ਨੂਰ ਨੀਚੇ ਆ ਗਈ, ਤਰਨ ਤੇ ਨੂਰ ਨੂੰ ਦੋਨਾਂ ਨੂੰ ਲੈ ਆਈ ਸੀਗੀ ਮੈਂ। ਅਤੇ ਫਿਰ ਫਟਾਫਟ ਆ ਕੇ ਚਾਵਲ ਬਣਾਏ ਅਤੇ ਬਸ ਹੁਣ ਬਹੁਤ ਜ਼ਿਆਦਾ ਮੈਨੂੰ ਭੁੱਖ ਲੱਗੀ ਪਈ ਆ। ਨੂਰ ਨੂੰ ਦੇ ਆਈ ਪਾ ਕੇ, ਤਰਨ ਨੂੰ ਕਿਹਾ ਸੀ, ਮੈਂ ਕਿਹਾ ਖਾ ਲਾ, ਕਹਿੰਦੇ ਮੈਨੂੰ ਹਾਲੇ ਭੁੱਖ ਨਹੀਂ ਹੈਗੀ, ਕਿਉਂਕਿ ਨਾ ਲੰਚ ਟਾਈਮ ਹੋਇਆ ਸੀ ਜਦੋਂ ਅਸੀਂ ਮਤਲਬ ਸਕੂਲ 'ਚ ਗਏ ਹਾਂ ਅਤੇ ਬੱਚਿਆਂ ਨੇ ਉਹਦੀ ਹਜੇ ਖਾਣਾ ਖਾਧਾ ਸੀ। ਨੂਰ ਕਹਿੰਦੀ ਮੈਨੂੰ ਭੁੱਖ ਲੱਗੀ ਆ, ਫਿਰ ਮੈਂ ਉਹਨੂੰ ਪਾ ਕੇ ਦੇ ਆਈ ਨੀਚੇ। ਅਤੇ ਬਸ ਮੈਂ ਖਾਊਂਗੀ ਜੀ ਚਾਵਲ, ਤੁਸੀਂ ਵੀ ਖਾ ਲਓ। ਮੈਂ ਮਟਰ ਚਾਵਲ ਬਣਾਏ ਨੇਗੇ ਵਾਈਟ ਕਲਰ ਦੇ ਅਤੇ ਨਿੰਬੂ ਪਾ ਕੇ ਖਾਊਂਗੀ। ਸਬਜ਼ੀ ਪਈ ਸੀ ਆਲੂ ਮਟਰ ਦੀ, ਤੁਸੀਂ ਵੀ ਖਾ ਲਓ ਜੀ। ਬਸ ਉਸ ਤੋਂ ਬਾਅਦ ਨਾ ਮੇਰੇ ਇੱਕਦਮ ਲੱਤਾਂ ਦੁਖਣ ਲੱਗ ਗਈਆਂ, ਪਤਾ ਨਹੀਂ ਕੀ ਹੋ ਗਿਆ। ਹਾਂ, ਬਸ ਅੱਜ ਹਵਾ ਵੀ ਵੈਸੇ ਚੱਲ ਰਹੀ ਹੈ ਅਤੇ ਸੋਚਦੀ ਹਾਂ ਮੈਂ ਘੰਟਾ ਰੈਸਟ ਕਰ ਲਾਂ। ਅੱਜ ਮੈਨੂੰ ਤਾਂ ਐਂ ਸੀਗਾ ਵੀ ਮੈਂ ਅੱਜ ਸੂਟ ਕੱਢ ਦੂੰਗੀ ਇੱਕ, ਫਿਰ ਬਸ ਕੰਮ ਕੁੰਮ ਕਰਕੇ ਸਿੱਧਾ ਸਕੂਲ ਚਲੇ ਗਏ, ਉੱਥੇ ਸਾਨੂੰ ਟਾਈਮ ਲੱਗ ਗਿਆ ਦੋਨੇ ਸਕੂਲਾਂ 'ਚ ਜਾਣ ਕਰਕੇ। ਪਹਿਲਾਂ ਨੂਰ ਦੇ ਸਕੂਲ 'ਚ ਗਏ, ਪਹਿਲਾਂ ਤਰਨ ਦੇ ਸਕੂਲ 'ਚ ਗਏ, ਫਿਰ ਨੂਰ ਦੇ ਸਕੂਲ 'ਚ ਗਏ ਅਤੇ ਤਾਂ ਕਰਕੇ ਟਾਈਮ ਲੱਗ ਗਿਆ। ਅਤੇ ਬਸ ਹੁਣ ਪਹਿਲਾਂ ਖਾਣਾ ਖਾਊਂਗੀ, ਇਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਟਾਈਮ ਨਾ ਘੰਟਾ ਕੁ ਰੈਸਟ ਕਰ ਲੈਂਦੀ ਹਾਂ। ਇੱਕਦਮ ਗੋਲੀ ਲੈ ਕੇ ਆਈ ਹਾਂ ਮੈਂ, ਲੱਤਾਂ ਦਰਦ ਕਰਦੀਆਂ ਨੇਗੀਆਂ, ਮੈਂ ਕਿਹਾ ਥੋੜ੍ਹਾ ਜਿਹਾ ਠੀਕ ਹੋ ਜੂ, ਫਿਰ ਮੈਂ ਮਾਰੂੰ ਕੱਪੜੇ ਦੀਆਂ ਤੈਹਾਂ, ਕੱਪੜਿਆਂ ਦੀਆਂ ਤੈਹਾਂ ਤੂਹਾਂ ਮਾਰ ਕੇ ਫਿਰ ਆਪਾਂ ਬਣਾਵਾਂਗੇ ਚਾਹ ਸ਼ਾਮ ਦੀ। ਅਤੇ ਵਲੌਗ ਆ ਜਿਹੜਾ ਮੈਂ ਸਟਾਰਟ ਕਰਿਆ ਸੀਗਾ ਫਰੈਂਡਸ ਸਵੇਰ ਦਾ ਅਤੇ ਕੱਲ੍ਹ, ਅਤੇ ਬਸ ਸੂਟ ਵਗੈਰਾ ਕਟਿੰਗ ਕੀਤੇ ਸੀ, ਉਹ ਸੂਟ ਸਟਿਚ ਕਰਨੇ ਨੇ ਜਿਹੜੇ ਸੂਟ ਆਪਾਂ ਕਟਿੰਗ ਕੀਤੇ ਸੀਗੇ। ਦੇਖਦੀ ਹਾਂ ਜੇ ਸ਼ਾਮ ਨੂੰ ਮੈਨੂੰ ਟਾਈਮ ਲੱਗਿਆ, ਫਿਰ ਉਸ ਤੋਂ ਬਾਅਦ ਸਬਜ਼ੀ ਸੁਬਜ਼ੀ ਤਿਆਰੀ ਕਰਨੀ, ਦੇਖਦੀ ਹਾਂ ਕੀ ਬਣਾਉਂਗੀ, ਹਾਲੇ ਕੁਛ ਨਹੀਂ ਪਤਾ। ਗਾਜਰਾਂ ਲੈ ਕੇ ਆਏ ਸੀ ਰਾਤ ਹਸਬੈਂਡ, ਦੇਖਦੇ ਹਾਂ। ਵੈਸੇ ਮੇਰਾ ਮਨ ਆ ਵੀ ਧੋਤੀ ਮੂੰਗੀ ਦਾਲ ਬਣਾ ਲਾਂ, ਗਾਜਰਾਂ ਨਾ ਬਣਾਵਾਂ, ਕਿਉਂਕਿ ਕੱਲ੍ਹ ਹੀ ਗਾਜਰਾਂ ਦੀ ਸਬਜ਼ੀ ਬਣਾਈ ਸੀਗੀ, ਤਾਂ ਕਰਕੇ। ਠੀਕ ਹੈ ਜੀ। ਚਲੋ ਜੀ, ਜੇ ਤੁਹਾਨੂੰ ਮੇਰੇ ਬਲੌਗ ਚੰਗੇ ਲੱਗਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਹੈ ਨਾ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਹੈ ਨਾ। ਅਤੇ ਬਲੌਗ the and ਇੱਥੇ ਹੀ ਕਰਦੇ ਹਾਂ ਜੀ, ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ। Thank you ਜੀ, ਬਾਏ ਬਾਏ।